ਜੇ ਜੱਟਾ ਤੂੰ ਜੂਨ ਸੋਧਣੀ ਆਪੇ ਖੇਤੀ ਕਰ ਵੇ, ਵੇ ਖੇਤ ਦੀ ਨੁੱਕਰੇ ਕਰ ਲੈ ਹੱਟੀ, ਵਿੱਚ ਫਲ ਸਬਜ਼ੀਆਂ ਧਰ ਵੇ। ਵੇ ਇੱਕ ਤੂੰ ਲਾ ਲੈ ਚੱਕੀ ਆਪਣੀ, ਓਏ ਇੱਕ ਤੂੰ ਲਾ ਲੈ ਚੱਕੀ ਆਪਣੀ, ਆਟਾ ਥੈਲੀਆਂ ਦੇ ਵਿੱਚ ਭਰ ਵੇ। ਓਏ ਫੇਸਬੁੱਕ 'ਤੇ ਪੇਜ ਬਣਾ ਕੇ ਉਤਪਾਦ ਸ਼ੇਅਰ ਤੂੰ ਕਰ ਵੇ। ਗੰਨੇ ਦੀ ਥਾਂ ਪੇਸੀ ਦੇਣੀ, ਇਹ ਵੀ ਆਦਤ ਛੱਡ ਦੇ। ਬਈ ਮੇਨ ਰੋਡ 'ਤੇ ਲਾ ਲੈ ਰੇਹੜੀ, ਮੇਨ ਰੋਡ 'ਤੇ ਲਾ ਲੈ ਰੇਹੜੀ, ਰਸ ਗਲਾਸ 'ਚ ਭਰ ਵੇ। ਨਾਲੇ ਪੁੰਨ ਤੇ ਨਾਲੇ ਫਲੀਆਂ, ਬਸ ਜੱਟ ਪੁਣਾ ਤੂੰ ਛੱਡ ਦੇ। ਵੇ ਬਣ ਜਾ ਬਾਣੀਆਂ ਹੋ ਕੇ ਕੋਰਾ, ਪਾਈ ਪਾਈ ਦਾ ਹਿਸਾਬ ਤੂੰ ਕਰ ਵੇ। ਬਲਵੀਰ ਰਾਸ ਕਰੇ ਅਰਜ਼ੋਈਆਂ, ਰੱਬਾ ਮਿਹਰ ਜੱਟਾਂ ਤੇ ਕਰ ਦੇ, ਰੱਬਾ ਮਿਹਰ ਜੱਟਾਂ ਤੇ ਕਰ ਦੇ।